ਮੈਂ ਵਿਪਨ ਕੁਮਾਰ, ਸਨ ਆਫ ਕੇਵਲ ਕ੍ਰਿਸ਼ਨ, ਗਲੀ ਨੰਬਰ 5, ਜੁਝਾਰ ਨਗਰ, ਸ਼ਿਮਲਾਪੁਰੀ। ਮੇਰਾ ਬੇਟਾ ਗੌਰਵ ਸੋਫਤ, ਜੋ ਕਿ ਹਿਮਾਂਸ਼ੀ ਨਾਲ ਵਿਆਹਿਆ ਵਾ, ਥੋੜ੍ਹੀ ਦੇਰ ਹੋਈ ਆ। ਹਿਮਾਂਸ਼ੀ ਸਪੁੱਤਰੀ ਰਜਿੰਦਰ ਕੁਮਾਰ ਬਜਾਜ, ਇਹ ਪਿਓ ਧੀ ਸਾਨੂੰ ਇੰਨਾ ਕੁ ਦੁਖੀ ਕਰਦੇ ਆ ਕਿ ਸਾਡਾ ਜੀਣਾ ਦੁੱਭਰ ਹੋਇਆ ਹੋਇਆ। ਇੱਥੋਂ ਚੰਗੀ ਭਲੀ ਗਈ ਆ, ਗੱਡੀ ਕਰਕੇ ਦਿੱਤੀ ਆ, ਉੱਥੇ ਜਾ ਕੇ ਵਿਚਰ ਗਈ। ਮੇਰਾ ਮੁੰਡਾ ਉਹਨੂੰ ਲੈਣ ਗਿਆ, ਧਮਕੀਆਂ ਦੇ ਕੇ ਉਹਨੂੰ ਵਾਪਸ ਕਰਤਾ। ਕਹਿੰਦੇ, ਤੈਨੂੰ ਔਰ ਤੇਰੇ ਪਰਿਵਾਰ ਨੂੰ ਮਿੰਟਾਂ 'ਚ ਚੁਕਾ ਦੇਣਾ ਚੁਟਕੀਆਂ ਦੇ ਨਾਲ। ਉਸ ਤੋਂ ਬਾਅਦ ਮੈਂ, ਵਿਪਨ ਤੇ ਮੇਰਾ ਬੇਟਾ ਗੌਰਵ ਸੋਫਤ ਉਹਨੂੰ ਲੈਣ ਗਏ। ਉਦੋਂ ਵੀ ਉਹਦੇ ਪਿਓ ਨੇ ਇੰਨੀਆਂ ਧਮਕੀਆਂ ਦਿੱਤੀਆਂ, ਸਾਨੂੰ ਜਲੀਲ ਕਰਕੇ ਘਰੋਂ ਵਾਪਸ ਕੀਤਾ। ਸਾਡਾ ਵੱਸ ਨਹੀਂ ਚੱਲਿਆ। ਕਹਿੰਦਾ, ਮੈਂ ਭੇਜਣੀ ਨਹੀਂ, ਜਿਹੜਾ ਕੁਛ ਮਰਜ਼ੀ ਕਰ ਲਓ। ਅਸੀਂ ਕੋਈ ਦਾਜ ਨਹੀਂ ਲਿੱਤਾ, ਕੋਈ ਦਾਜ ਦੀ ਡਿਮਾਂਡ ਨਹੀਂ ਰੱਖੀ, ਫੇਰ ਵੀ ਸਾਨੂੰ ਇੰਨੀਆਂ ਦੁਖੀ ਕਰਦੇ ਆ। ਅੱਕ ਕੇ ਫੇਰ ਮੇਰੇ ਬੱਚੇ ਦੁਬਾਰਾ ਉੱਥੇ ਗਏ, ਗੌਰਵ, ਵਿੱਕੀ, ਸੁਨੀਤਾ, ਮੇਰੀ ਗੁੜੀਆ ਅਮਨ, ਇਹਨਾਂ ਨੂੰ ਵੀ ਉਹੀ ਧਮਕੀਆਂ, ਉਹੀ ਗੱਲਾਂ, ਮੈਂ ਭੇਜਣੀ ਨਹੀਂ, ਜਿਹੜਾ ਕੁਛ ਕਰਨਾ ਕਰ ਲਓ।
ਹੁਣ ਮੇਰੇ ਮੁੰਡੇ ਨੂੰ ਵੀ ਫੋਨ 'ਤੇ ਧਮਕੀਆਂ ਆਉਂਦੀਆਂ ਨੇ। ਹੁਣ ਮੈਂ ਇੰਨਾ ਦੁਖੀ ਹੋ ਗਿਆ, ਮੇਰੇ ਮੁੰਡੇ ਦੀ ਅਤੇ ਮੇਰੇ ਪਰਿਵਾਰ ਦੀ ਗੌਰਮੈਂਟ ਮੂਹਰੇ, ਕਾਨੂੰਨ ਮੂਹਰੇ ਹੱਥ ਜੋੜ ਕੇ ਬੇਨਤੀ ਆ ਕਿ ਰੱਖਿਆ ਕੀਤੀ ਜਾਵੇ, ਇਹਦੀ ਜਾਨ ਨੂੰ ਖਤਰਾ। ਜੇ ਕੁਛ ਸਾਨੂੰ ਹੋ ਜਾਂਦਾ ਤਾਂ ਇਹ ਪਰਿਵਾਰ ਹਿਮਾਂਸ਼ੀ, ਰਜਿੰਦਰ ਕੁਮਾਰ ਬਜਾਜ, ਸਾਡੀ ਜਾਨ ਦੇ ਜ਼ਿੰਮੇਵਾਰ ਇਹ ਹੋਣਗੇ। ਮੈਂ ਇੱਕ ਵਾਰ ਫੇਰ ਕਾਨੂੰਨ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਮੁੰਡੇ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਪੰਜਾਬ ਸਰਕਾਰ ਇਹ ਵੀ ਇਨਕੁਆਇਰੀ ਕਰਾਵੇ। ਅਸੀਂ ਕੋਈ ਚੀਜ਼ ਨਹੀਂ ਲਿੱਤੀ। ਮੇਰਾ ਜੋ ਗਹਿਣਾ ਪਾਇਆ ਹੋਇਆ ਸੀ ਮੇਰੇ ਕੰਨੀਓਂ ਸਾਰਾ ਨਾਲ ਲੈ ਗਈ। ਮੈਂ ਜੋ ਸੀਜ਼ਨ ਵਿੱਚ ਹੀ ਦੁਕਾਨ ਦੇ ਪੈਸੇ ਇੱਕ 60,000 ਰੁਪਈਆ ਲਗਭਗ ਆਪਣੀ ਅਲਮਾਰੀ 'ਚ ਰੱਖਿਆ ਸੀ, ਉਹ ਵੀ ਲੈ ਕੇ ਚਲੇ ਗਏ। ਇੱਥੋਂ ਸਪੈਸ਼ਲ ਅਸੀਂ ਗੱਡੀ ਕਰਕੇ ਦਿੱਤੀ। 4-5 ਦਿਨ ਫੋਨ ਆਉਂਦਾ ਰਿਹਾ, ਉਸ ਤੋਂ ਬਾਅਦ ਨਾ ਸਾਡਾ ਫੋਨ ਚੱਕਿਆ, ਨਾ ਇਹਨਾਂ ਨੇ ਕੀਤਾ। ਅਸੀਂ ਗਏ ਤਿੰਨ ਚਾਰ ਪੰਜ ਵਾਰ, ਮੇਰੇ ਬੱਚੇ ਗਏ, ਮੈਂ ਵੀ ਇੱਕ ਵਾਰ ਗਿਆ, ਤਾਂ ਜਲੀਲ ਕਰਕੇ ਸਾਨੂੰ ਘਰੋਂ ਬਾਹਰ ਕੱਢਿਆ। ਕਹਿੰਦਾ ਤੁਹਾਨੂੰ ਚੁਟਕੀਆਂ ਦੇ ਵਿੱਚ ਹੀ ਚੁਕਾ ਦੇਣਾ ਵਾ। ਦੇਖੋ, ਮੈਂ ਅੱਕ ਕੇ, ਦੁਖੀ ਹੋ ਕੇ, ਆਪਣੀ ਬੇਇੱਜ਼ਤੀ ਮੰਨਦਾ ਹੋਇਆ ਆਤਮ ਹੱਤਿਆ ਕਰਨ ਲੱਗਿਆ। ਮੇਰੀ ਆਤਮ ਹੱਤਿਆ ਦੇ ਜ਼ਿੰਮੇਵਾਰ ਹਿਮਾਂਸ਼ੀ, ਇਹਦਾ ਪਿਓ ਰਜਿੰਦਰ ਕੁਮਾਰ ਬਜਾਜ ਹਨ। ਅੱਗੇ ਮੇਰੀ ਕਾਨੂੰਨ ਨੂੰ ਹੱਥ ਜੋੜ ਕੇ ਬੇਨਤੀ ਆ, ਮੇਰੇ ਮੁੰਡੇ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਹਾਂਜੀ ਸਰ, ਕੀ ਨਾਮ ਹੈ?
ਨਰੇਸ਼ ਕੁਮਾਰ ਜੀ।
ਅੱਜ ਕੀ ਹੋਇਆ ਕੀ ਹੈ, ਮਤਲਬ ਫਾਹਾ ਲਿੱਤਾ ਗਿਆ?
ਇਹ ਫਾਹਾ ਮੇਰੇ ਵੱਡੇ ਬ੍ਰਦਰ ਨੇ, ਇਹਨਾਂ ਨੇ ਬੇਟੇ ਦਾ ਵਿਆਹ ਕੀਤਾ ਸੀਗਾ 4 ਕੁ ਮਹੀਨੇ ਪਹਿਲਾਂ।
ਕੋਈ ਨਹੀਂ।
ਤੇ ਇਹਨਾਂ ਦੀ ਜਿਹੜੀ ਮਿਸਿਸ ਸੀ ਤੇ ਉਹਨਾਂ ਦੀ ਫੈਮਿਲੀ, ਸਹੁਰਾ ਫੈਮਿਲੀ ਬਹੁਤ ਟੌਰਚਰ ਕਰ ਰਹੀ ਸੀਗੀ। ਤੇ ਮਹੀਨਾ ਕੁ ਪਹਿਲਾਂ ਇਹ ਗਈ ਆ ਆਪਣੇ ਪੇਕੇ ਘਰ ਤੇ ਬਿਲਕੁਲ ਸਹੀ ਗਈ ਆ, ਸਾਰਾ ਜੋ ਗਹਿਣਾ ਪਾਇਆ ਸਾਰਾ ਗਹਿਣਾ ਪਾ ਕੇ ਭੇਜਿਆ ਸੀ, ਆਪਣੇ ਕੋਲੋਂ ਪਾਇਆ, ਇਹਨਾਂ ਨੇ ਸਾਨੂੰ ਕੁਛ ਨਹੀਂ ਦਿੱਤਾ ਸੀਗਾ।
ਹੂੰ। ਹੂੰ।
ਤੇ ਹੁਣ ਜਦੋਂ ਅਸੀਂ ਲੈਣ ਗਏ ਆ, ਮੇਰਾ ਬ੍ਰਦਰ, ਮੇਰਾ ਭਤੀਜਾ ਜਾਂ ਹੋਰ ਮੇਰੀ ਭਤੀਜੀ ਜਾਂ ਉਹਨਾਂ ਦੇ ਹਸਬੈਂਡ, ਤਾਂ ਉਹਨਾਂ ਨੂੰ ਬੜਾ ਪੁੱਠਾ ਸਿੱਧਾ ਬੋਲੇ ਨੇ ਇਹ।
ਹੂੰ। ਹੂੰ।
ਕਹਿੰਦੇ ਨਹੀਂ ਅਸੀਂ ਕਿਉਂ ਭੇਜੀਏ, ਤੁਸੀਂ 3 ਮਹੀਨੇ ਸਾਡੀ ਕੁੜੀ ਨੂੰ ਟੌਰਚਰ ਕੀਤਾ ਵਾ।
ਹੂੰ।
ਤੇ ਅਸੀਂ ਕਿਹਾ ਵੀ ਕੀ ਟੌਰਚਰ ਕੀਤਾ ਹੁਣ ਦੱਸੋ ਤੁਸੀਂ ਕੀ ਟੌਰਚਰ? ਕਹਿੰਦੇ ਦੱਸਾਂਗੇ, ਇਕੱਠੇ ਕਰਕੇ ਬੰਦੇ ਦੱਸਾਂਗੇ।
ਹੂੰ।
ਇਹ ਕੱਲ੍ਹ ਵੀ ਇਹਨਾਂ ਦਾ ਇੱਕ ਫੋਨ ਆਇਆ, ਫੋਨ ਦੇ ਉੱਤੇ ਇਹਨਾਂ ਨੇ ਬੜਾ ਪੁੱਠਾ ਸਿੱਧਾ ਬੋਲਿਆ ਲੜਕੀ ਦਾ ਬਾਪ,
ਹੂੰ।
ਤੇ ਉਹ ਇੰਨਾ ਟੌਰਚਰ ਕੀਤਾ ਇਹਨਾਂ ਨੇ ਦੋ ਬ੍ਰਦਰ ਨੂੰ ਕਿ ਉਹ ਦੁਖੀ ਹੋ ਕੇ ਉਹਨਾਂ ਨੇ ਫਾਹਾ ਲੈ ਲਿਆ।
ਹੂੰ।
ਇਹਨਾਂ ਨੇ ਬੜੀਆਂ ਮਿੰਨਤਾਂ ਤਰਲੇ ਕੀਤੇ, ਉੱਥੇ ਲੈ ਗਏ, ਉੱਥੇ ਬੈਠ ਕੇ ਗੱਲ ਕੀਤੀ ਵੀ ਜਦੋਂ ਤੁਹਾਡੇ ਮਨ ਦੇ ਵਿੱਚ ਕੋਈ ਗੱਲਬਾਤ ਹੈਗੀ ਹੈ ਤਾਂ ਸਾਨੂੰ ਬੈਠ ਕੇ ਦੱਸੋ।
ਹੂੰ।
ਕਹਿੰਦਾ ਇੱਦਾਂ ਨਹੀਂ ਦੱਸਣੀ, ਅਸੀਂ ਤੁਹਾਡੇ ਘਰੇ ਆ ਇਕੱਠ ਕਰਕੇ ਆ ਕੇ ਦੱਸਾਂਗੇ। ਕਹਿੰਦਾ ਚਲੋ ਘਰੇ ਆ ਜਾਓ, ਘਰੇ ਆ ਕੇ ਇਕੱਠ ਕਰ ਲਓ, ਇਕੱਠ ਕਰਕੇ ਸਾਨੂੰ ਘਰੇ ਆ ਕੇ ਦੱਸ ਦਿਓ।
ਹੂੰ। ਹੂੰ।
ਕੋਈ ਨਹੀਂ, ਕਹਿੰਦਾ ਦੱਸਾਂਗੇ, ਹੁਣ ਤੁਸੀਂ ਚੱਲੋ।
ਹੂੰ।
ਬਸ ਉਹੀ ਟੌਰਚਰ ਦੇ ਕਾਰਨ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ, ਅੱਜ ਸਵੇਰੇ ਇਹਨਾਂ ਨੇ ਫਾਹਾ ਲੈ ਲਿਆ।
ਕੀ ਨਾਮ ਕੀ ਸੀ ਉਹਨਾਂ ਦਾ?
ਇਹਨਾਂ ਦਾ ਨਾਮ ਸੀਗਾ ਵਿਪਨ ਕੁਮਾਰ, ਫੋਟੋਗ੍ਰਾਫਰ।
ਕੀ ਕੰਮ ਕੀ ਕਰਦੇ ਸੀ?
ਹਾਂਜੀ,
ਫੋਟੋਗ੍ਰਾਫੀ ਕਰਦੇ ਸੀ। ਤੇ ਕਿੰਨੇ ਕੁ ਦਿਨ ਤੋਂ ਚੱਲ ਰਿਹਾ ਸੀਗਾ ਜੀ ਇਸ ਤਰੀਕੇ ਦਾ?
ਇਹ ਇੱਕ ਮਹੀਨਾ ਹੋ ਗਿਆ ਜੀ।
ਹੂੰ। ਰੋਜ਼ ਹੀ ਇਸ ਤਰ੍ਹਾਂ ਫੋਨ ਆਉਂਦੇ ਸੀ ਧਮਕਾਉਣ ਦੇ?
ਹਾਂ, ਨਹੀਂ ਫੋਨ ਰੋਜ਼ ਆਉਂਦੇ ਸੀਗੇ, ਜਦੋਂ ਵੀ ਫੋਨ ਆਉਂਦੇ ਸੀ ਤਾਂ ਇੱਦਾਂ ਹੀ ਪੁੱਠੇ ਸਿੱਧੇ ਫੋਨ ਆਉਂਦੇ ਸੀ, ਬੜਾ ਗਲਤ ਬੋਲ ਰਿਹਾ ਸੀਗਾ।
ਹੂੰ। ਹੂੰ। ਇਹ ਕਦੋਂ ਪਤਾ ਲੱਗਿਆ ਜੀ ਵੀ ਜਿਹੜਾ ਫਾਹਾ ਲਿੱਤਾ ਇਹਨਾਂ ਨੇ?
ਫਾਹਾ ਲਿੱਤਾ, ਗੁਆਂਢੀਆਂ ਨੇ ਕੁੰਡਾ ਖੜਕਾਇਆ, ਖੋਲ੍ਹਿਆ ਨਾ, ਫਿਰ ਬੇਟੇ ਨੂੰ ਫੋਨ ਮਾਰਿਆ, ਉਹ ਕਹਿੰਦਾ ਮੈਂ 15 ਮਿੰਟ 'ਚ ਆ ਰਿਹਾ।
ਹੂੰ।
ਉਹ ਜੈਮਲ ਸਿੰਘ ਰੋਡ 'ਤੇ ਜੋਬ ਕਰਦੇ ਆ।
ਹੂੰ।
ਅਤੇ ਉਹ ਜਦੋਂ ਆ ਕੇ ਇਹਨਾਂ ਨੇ ਦੇਖਿਆ ਕੁੰਡੀ ਲੱਗੀ ਹੋਈ ਸੀ ਅੰਦਰੋਂ, ਇਹਨਾਂ ਨੇ ਹੱਥ ਨਾਲ ਕੁੰਡੀ ਖੋਲ੍ਹੀ, ਅੰਦਰ ਆ ਕੇ ਦੇਖਿਆ ਤਾਂ ਫਾਹਾ ਲਿੱਤਾ ਹੋਇਆ ਸੀਗਾ।
ਹੂੰ। ਹੂੰ। ਇਹ ਸਵੇਰ ਦਾ ਸਮਾਂ ਸੀ?
ਹਾਂਜੀ, ਸਵੇਰ ਦਾ ਸਮਾਂ ਸੀਗਾ, ਸਵੇਰੇ ਬਿਲਕੁਲ ਠੀਕ ਠਾਕ ਸੀਗੇ।
ਠੀਕ ਹੈ। ਕੁਛ
ਬੇਟੇ ਨੂੰ ਚਾਹ ਬਣਾਈ, ਚਾਹ ਬਣਾ ਕੇ ਉਹਨੂੰ ਰੋਟੀ ਰੂਟੀ ਖਿਲਾ ਕੇ ਭੇਜਿਆ ਵਾ।
ਹੂੰ। ਕੌਣ ਕੌਣ ਰਹਿੰਦਾ ਜੀ ਇਹਨਾਂ ਦੇ ਪਰਿਵਾਰ 'ਚ ਇੱਥੇ?
ਬਸ ਸਿਰਫ ਹੁਣ ਇੱਥੇ ਦੋ ਹੀ ਜਾਣੇ ਸੀ, ਬੇਟਾ ਅਤੇ ਆਪ।
ਹੂੰ। ਤੇ ਕੁੜੀ ਦਾ ਕੋਈ ਉਹਦੀ ਕੀ ਮਨਸ਼ਾ ਕੀ ਸੀ, ਤੁਹਾਨੂੰ ਕੁਛ ਲੱਗਿਆ ਪਤਾ ਵੀ ਉਹ ਆਪ ਆਉਣਾ ਚਾਹੁੰਦੀ ਸੀ ਜਾਂ ਕੁਛ?
ਸਾਨੂੰ ਕੁਛ ਵੀ ਨਹੀਂ ਪਤਾ ਲੱਗਿਆ। ਇਸ ਤੋਂ 2 ਮਹੀਨੇ ਪਹਿਲਾਂ ਸਾਡੇ ਨਾਲ ਜਾਗਰਣ 'ਤੇ ਗਈ ਹੈ ਅਹਿਮਦਗੜ੍ਹ, ਉਦੋਂ ਬਿਲਕੁਲ ਠੀਕ ਠਾਕ ਸੀ।
ਹੂੰ। ਹੂੰ।
ਇੱਥੋਂ ਗਈ ਆ ਬਿਲਕੁਲ ਠੀਕ ਠਾਕ ਗਈ ਆ, ਉੱਥੇ ਗਈ ਆ 10 ਦਿਨ 12 ਦਿਨ ਬਿਲਕੁਲ ਠੀਕ ਠਾਕ ਰਹੀ ਆ।
ਹੂੰ। ਹੂੰ।
ਜਦੋਂ ਇਹਨਾਂ ਨੇ 15 ਕੁ ਦਿਨ ਬਾਅਦ ਲੈਣ ਗਏ, ਉਦੋਂ ਪਤਾ ਨਹੀਂ ਕੀ ਗੱਲ ਹੋਈ ਉਹਨਾਂ ਨਾਲ, ਅਤੇ ਉਹਨਾਂ ਨੇ ਫਿਰ ਆਉਣ ਤੋਂ ਜਵਾਬ ਦੇ ਦਿੱਤਾ, ਕਹਿੰਦਾ ਇੱਦਾਂ ਨਹੀਂ ਭੇਜਣੀ, ਭੇਜਾਂਗੇ ਕਿਸੇ ਗੱਲਬਾਤ 'ਤੇ ਭੇਜਾਂਗੇ।
ਹੂੰ। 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 ਇਹ ਕਿਹੜਾ ਏਰੀਆ ਪੈਂਦਾ ਜੀ?
ਇਹ ਸ਼ਿਮਲਾਪੁਰੀ ਪੈਂਦਾ ਜੀ।
ਹੂੰ। ਹੁਣ ਦਰਖਾਸਤ ਵਗੈਰਾ ਲਿਖਾਤੀ ਤੁਸੀਂ?
ਹਾਂਜੀ, ਦਰਖਾਸਤ ਲਿਖਾ ਦਿੱਤੀ ਆਹੀ 6:45 ਚੌਂਕੀ 'ਚ।
ਕਿਹੜੇ ਥਾਣੇ 'ਚ? ਠੀਕ ਹੈ। ਹੁਣ ਬੋਡੀ ਕਿੱਥੇ?
ਬੋਡੀ ਪੋਸਟਮਾਰਟਮ ਲਈ ਸਿਵਲ ਹਸਪੀਟਲ ਲੈ ਗਏ।
ਹਾਂਜੀ ਸਰ।
ਮ੍ਰਿਤਕ ਵਿਪਨ ਕੁਮਾਰ ਹੈ, ਇਹਨਾਂ ਦੀ ਉਮਰ 62 ਸਾਲ ਸੀਗੀ ਤੇ ਪਿਓ ਪੁੱਤ ਦੋਏ ਜਣੇ ਘਰੇ ਰਹਿੰਦੇ ਸੀ।
ਜੀ
ਮੁੰਡਾ ਘਰੋਂ ਗਿਆ ਹੋਇਆ ਸੀ ਕੰਮ ਤੇ, ਮਗਰੋਂ ਉਹਨਾਂ ਦੇ ਬਜ਼ੁਰਗਾਂ ਨੇ ਕੋਈ ਕਿਸੇ ਪਰੇਸ਼ਾਨੀ ਕਰਕੇ ਉਹਨਾਂ ਨੇ ਫਾਹ ਲੈ ਲਿਆ ਆਪਣੇ ਰਿਹਾਇਸ਼ੀ ਕਮਰੇ ਦੇ ਵਿੱਚ, ਤੇ ਜਿਨ੍ਹਾਂ ਦੀ ਡੈੱਡ ਬੋਡੀ ਅਸੀਂ ਮੋਰਚਰੀ 'ਚ ਰਖਾ ਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਜੀ। ਕੋਈ ਗੱਲਬਾਤ ਸਾਹਮਣੇ ਆਈ ਵੀ ਕਿਸ ਕਰਕੇ?
ਅਜੇ ਨਹੀਂ ਕੋਈ ਸਾਹਮਣੇ ਆਈ।
ਕਿੰਨੀ ਉਮਰ ਕਿੰਨੀ ਉਹਨਾਂ ਦੀ?
62 ਸਾਲ ਇਹਨਾਂ ਦੀ।
ਇਹ ਮੁਹੱਲਾ ਕਿਹੜਾ ਪੈਂਦਾ ਜੀ?
ਜੁਝਾਰ ਨਗਰ, ਗਲੀ ਨੰਬਰ 5 ਹੈ ਜੀ।
ਕਿਹੜੇ ਥਾਣੇ ਤੋਂ ਸਰ?
ਥਾਣਾ ਸ਼ਿਮਲਾਪੁਰੀ, ਚੌਕੀ ਬਸੰਤ ਪਾਰਕ।
ਠੀਕ ਹੈ। ਤੇ ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਲੱਗਦੀ ਵੀ ਜਿਹਦੇ ਕਰਕੇ ਪਤਾ ਨਹੀਂ ਲੱਗਿਆ?
ਅਜੇ ਨਹੀਂ ਜੀ, ਨਹੀਂ।
ਠੀਕ ਹੈ, ਉਹ ਲੈ ਕੇ ਮੋਰਚਰੀ ਜਾ ਰਹੇ ਸਿਵਲ ਹਸਪਤਾਲ?
ਸਿਵਲ ਹਸਪਤਾਲ।
ਹੂੰ, ਠੀਕ।